ਆ ਦੇਖੋ ਮੱਝ ਵਿਕੀ ਹੈਗੀ ਆ। ਆ ਦੇਖੋ ਜੀ।
ਠੀਕ ਆ ਜੀ।
ਬਈ ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਬਿੱਲਾ ਵੀਰੇ, ਪਿੰਡ ਤੱਖਰ।
ਠੀਕ ਹੈ ਵੀਰੇ, ਆਪਣਾ ਵਪਾਰ ਦਾ ਹੀ ਕੰਮ ਹੈ ਵੀਰੇ?
ਵਪਾਰ ਦਾ ਕੰਮ।
ਮੋਬਾਈਲ ਨੰਬਰ ਦੱਸੋ ਵੀਰੇ ਇੱਕ ਵਾਰੀ।
98771 67042।
ਠੀਕ ਹੈ ਵੀਰੇ, ਮੱਝ ਬਈ ਕਿਹੜੇ ਬਾਈ ਨੂੰ ਵੇਚੀ ਹੈ ਜੀ?
ਆ ਬਾਈ ਨੂੰ ਵੇਚੀ ਆ।
ਅੱਛਾ ਠੀਕ ਹੈ ਜੀ। ਬਾਈ ਕਿੱਥੋਂ ਆਏ ਨੇ?
ਖਰੜ ਦੇ ਲਾਗ ਦੋ ਮਜਰਾ ਪਿੰਡ।
ਅੱਛਾ ਠੀਕ ਹੈ ਵੀਰੇ। ਵੀਰੇ ਕਿੰਨੇ ਲਿੱਤੀ ਹੈ ਮੱਝ?
ਇਹ 160।
ਠੀਕ ਹੈ, ਚੰਗੀ ਹੈਗੀ ਹੈ ਬਾਈ। ਸਿਰ ਸੁਰ ਦੇਖੋ ਇੱਕ ਵਾਰ ਮੱਝ ਦਾ ਚੰਗਾ।
ਦੂਜਾ ਸੂਆ, ਛੇ ਦੰਦ ਦਾ ਮੂੰਹ, ਦੂਜਾ ਸੂਆ, ਛੇ ਦੰਦ ਦਾ, ਪਲੂਨ ਨੇ 15 ਕਿਲੋ ਦੁੱਧ ਦਿੱਤਾ ਹੋਇਆ।
ਅੱਛਾ ਬਾਈ, ਡਿਟੇਲ ਦੱਸ ਹੀ ਦਿਓ ਇਹਦੀ। ਠੀਕ ਹੈ ਵੀਰੇ, ਹਲੇ ਗੱਭਣ ਹੈ ਬਾਈ?
ਹਾਂ, ਗੱਭਣਾ ਬਾਈ, ਅਜੇ ਇੱਕ ਹਫ਼ਤਾ ਰਹਿੰਦਾ ਪੂਰਾ।
ਕਿੰਨਾ ਕੁ ਟਾਈਮ ਕੱਢਦੀ ਹੈ? ਅੱਛਾ, ਹਫਤਾ ਕੱਢਦੀ ਹੈਗੀ ਆ।
ਹਾਂ, ਵੀਡੀਓ ਬਣਾ ਲਾ, ਫੋਟੋ ਖਿੱਚ ਲਈ
ਆ ਦੇਖੋ ਇੱਕ ਵਾਰੀ, ਸਿਰ ਤਾਂ ਚੰਗਾ ਹੈਗਾ। ਦੇਖੋ ਇੱਕ ਵਾਰ ਪਿੱਠ ਪੁੱਠ ਦੇਖੋ ਚੰਗੀ ਆ। ਆ ਦੇਖੋ ਇੱਕ ਵਾਰੀ ਥਾਨ ਥੂਨ ਦੇਖੋ।
ਤੋਰ ਦੇ ਮਾੜੀ ਜੀ ਮਿੱਤਰ,
ਬਾਈ, ਤੋਰ ਲੈ
ਤੋਰੀ ਮਾੜੀ ਜੀ ਪ੍ਰਧਾਨ,
ਬਾ, ਵੀਡੀਓ ਬਣਾ ਲਾ, ਲੈ ਬਾਈ ਤੋਰ ਲੈ ਇੱਧਰ ਨੂੰ।
ਤੋਰੀ ਝੋਟੀ ਮਾੜੀ।
ਆ ਦੇਖੋ ਇੱਕ ਵਾਰੀ, ਥਾਨ ਥੂਨ ਚੰਗਾ।
ਦਵਾਈ ਮੈਂ ਆ, ਸਾਡੇ ਕੋਲ ਗਾਹਕ ਭੇਜਿਆ ਕਰੋ ਮਹਾਰਾਜ।
ਠੀਕ ਹੈ ਜੀ। 15 ਦਿਨਾਂ ਨੇ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ।
ਹਰੇ ਹਰੇ ਇੱਧਰ ਨੂੰ ਕਰ ਲੈ ਸਾਈਡ ਤੇ
ਦੇਖੋ ਇੱਕ ਵਾਰੀ, ਪਿੱਠ ਪੁੱਠ ਪੂਰੀ ਚੰਗੀ ਹੈਗੀ ਆ। ਬਾਈ ਖੁਸ਼ ਹੋ?
ਐਨ
ਚਲੋ ਚੰਗੀ ਮੱਝ ਮਿਲ ਗਈ ਹੈਗੀ ਆ ਬਾਈ ਨੂੰ। ਪਿਓਰ ਮੁਰਰਾ ਚ ਪੈਂਦੀ ਹੈਗੀ ਆ, ਚੰਗੀ ਹੈਗੀ ਆ।
ਦਵਾਈ ਮੈਂ ਬੰਦੇ ਮੇਰੇ ਕੋਲ ਭੇਜਿਆ ਕਰੋ, ਠੀਕ ਹੈ ਨਾ?
ਕੋਈ
ਇੱਕ ਨੰਬਰ।
ਚੰਗੀ ਹੈਗੀ ਆ ਬਾਈ।
ਬੰਦ ਦੇ ਮੜੀ।
ਬਾਈ ਇੱਕ ਵਾਰ ਫੇਰ ਆਪਣਾ ਮੋਬਾਈਲ ਨੰਬਰ ਦੱਸੋ।
98771 67042।
ਹਾਂਜੀ ਠੀਕ ਹੈ, ਧੰਨਵਾਦ ਭਾਜੀ।
ਠੀਕ ਹੈ ਵੀਰੇ।
ਠੀਕ। ਕਿਸਾਨ ਵੀਰੋ, ਆਪਾਂ ਤੁਹਾਨੂੰ ਇਸ ਚੈਨਲ ਤੇ ਹਰ ਮੰਡੀਆਂ ਦੀ ਤਾਜ਼ੀ ਅਪਡੇਟ ਦਿੰਨੇ ਆ ਤੇ ਪਸ਼ੂਆਂ ਦੇ ਰੇਟ ਬਾਰੇ ਵੀ ਦੱਸਦੇ ਹੈਗੇ ਆ। ਇਸ ਲਈ ਮੇਰੀ ਬੇਨਤੀ ਹੈ ਸਾਰੇ ਕਿਸਾਨ ਵੀਰਾਂ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੇ ਤੇ ਉਸ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਭਾਜੀ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਵੀਰੇ ਨਾਮ ਗੁਰਦੀਪ ਸਿੰਘ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਸੰਗਰੂਰ ਵੀਰੇ।
ਠੀਕ ਹੈ ਵੀਰੇ। ਵੀਰੇ ਅੱਜ ਕਿੰਨੀਆਂ ਗਾਈਆਂ ਲੈ ਆਏ ਹੋ ਮੰਡੀ 'ਚ?
ਵੀਰੇ ਇੱਕ ਮੱਝ ਲੈ ਕੇ ਆਇਆ, ਇੱਕ ਵਹਿੜੀ ਲੈ ਕੇ ਆਇਆ ਜੀ।
ਅੱਛਾ ਠੀਕ ਹੈ ਵੀਰੇ। ਵੀਰੇ ਬੈੜੀ ਦਿਖਾਓ ਫਿਰ।
ਦੂਜੇ ਸੂਏ ਖੋਲੀ ਵੀਰੇ।
ਵੀਰੇ ਨਾਲ ਨਾਲ ਇਹਦੀ ਡਿਟੇਲ ਵੀ ਦੱਸੋ।
ਵੀਰੇ ਦੂਜੇ ਸੂਏ ਹੈਗੀ, ਦਿਨ ਹੋ ਗਏ ਵੀਰੇ, ਮੰਨ ਕੇ ਚੱਲ 4-5 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ। ਅੱਛਾ, 4-5 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ ਵੀਰੇ, ਵੱਡੀ ਵਹਿੜੀ ਹੈ ਵੀਰੇ, ਪੂਰੀ ਫੁੱਲ ਆ ਗਈ।
ਕੱਦ ਵਜਨ ਭਾਈ ਪੂਰਾ ਵੱਡਾ ਹੈਗਾ। ਆ ਦੇਖੋ ਇੱਕ ਵਾਰ ਅਡਰ ਕੁਆਲਿਟੀ ਦੇਖੋ, ਥਣ ਵੀ ਕੱਲਾ ਕੱਲਾ ਪੂਰੇ ਗੈਪ ਤੇ ਲੱਗਾ।
ਹਾਂਜੀ ਵੀਰੇ,
ਫੇਸ ਬਿਊਟੀ ਦੇਖੋ ਗਾਂ ਦੀ। ਆ ਦੇਖੋ ਇੱਕ ਵਾਰੀ, ਚੰਗੀ ਆ। ਲੰਬਾਈ ਲੰਬੀ ਦੇਖੋ ਗਾਂ ਦੀ ਚੰਗੀ ਹੈ, ਰੰਗ ਪ੍ਰਿੰਟ ਵੀ ਚੰਗਾ ਹੈਗਾ। ਅਡਰ ਤੇ ਵੇਨਸ ਵੀ ਹੈਗੀਆਂ। ਵੀਰੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਏ ਵੀਰੇ 4-5 ਦਿਨ ਆ ਵੀਰੇ ਅੱਜ।
ਅੱਛਾ, ਪੰਜਵਾਂ ਦਿਨ ਆ। ਮਗਰ ਬਾਈ ਕੀ ਆ ਇਹਦੇ?
ਹਾਂਜੀ ਵੀਰੇ, ਮਗਰ ਵੀਰੇ ਹੈਗੀ ਇਹਦੇ ਬੱਸੀ ਆ ਵੀਰੇ।
ਅੱਛਾ, ਮਗਰ ਵੱਛੀ ਹੈਗੀ ਆ।
ਹਾਂਜੀ ਵੀਰੇ,
ਵੱਛੀ ਵੀ ਬਾਈ ਚੰਗੇ ਰਿਕਾਰਡ ਦੀ ਲੱਗਦੀ ਪਈ ਹੈਗੀ ਆ, ਵਧੀਆ ਬਰੀਡ ਲੱਗ ਰਹੀ ਹੈਗੀ ਆ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਵੀਰੇ ਕਿੰਨਾ ਕੁ ਦੁੱਧ ਹੈਗਾ ਇਸ ਕੋਲ ਇਸ ਟਾਈਮ?
ਵੀਰੇ ਹੁਣ ਬੋਲਾ ਮੰਨ ਕੇ ਚੱਲ 20 ਲੀਟਰ ਤਿਆਰ ਹੈ ਥੱਲੇ।
ਅੱਛਾ, 20 ਹੈਗਾ ਵੀਰੇ।
ਹਾਂਜੀ ਹਾਂਜੀ ਵੀਰੇ,
ਚਲੋ ਠੀਕ ਹੈ। ਕਿੰਨਾ ਕਰ ਜੂਗੀ ਤੁਹਾਡੇ ਹਿਸਾਬ ਨਾਲ?
ਕਰ ਦੂ ਵੀਰੇ, ਦੇਣਾ ਚਾਹੀਦਾ 25-26 ਲੀਟਰ ਦਾ ਵੜੀ ਨੂੰ।
ਅੱਛਾ, ਪਿਛਲੇ ਸੂਏ ਬਾਈ ਕਿੰਨਾ ਕੁ ਦਿੱਤਾ ਦੁੱਧ ਇਹਨੇ?
ਪਿਛਲੇ ਸੂਏ ਦਿੱਤਾ ਵੀਰੇ 20 ਲੀਟਰ ਦਿੱਤਾ, 20-22 ਲੀਟਰ ਦਿੱਤਾ ਵੀਰੇ।
ਅੱਛਾ, ਐਤਕੀ ਦੇ ਦੂਗੀ 25-26 ਵੀਰੇ?
ਹਾਂ ਹਾਂ ਦੇ ਦੂ ਵੀਰੇ, ਆਰਾਮ ਨਾਲ ਦੇ ਦੂ, ਹੱਸ ਕੇ ਦੇ ਦੂ।
ਵੀਰੇ ਇਹਦੀ ਫਿਰ ਜਾਇਜ਼ ਜਿਹੀ ਡਿਮਾਂਡ ਕਰ ਲਓ।
ਡਿਮਾਂਡ ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰਾਈ ਜਾ, ਦੇਣ ਲੈਣਾ 80,000 ਰੁਪਏ ਦੇਣੀ ਹੈ ਵੀਰੇ।
ਅੱਛਾ, ਠੀਕ ਹੈ ਵੀਰੇ।
ਹਾਂਜੀ ਵੀਰੇ।
ਚਲੋ ਚੰਗੀ ਹੈ ਵੀਰੇ ਉਦਾਂ।
ਹਾਂਜੀ।
ਆ ਇੱਕ ਵਾਰ ਤੁਸੀਂ ਦੇਖੋ, ਚੰਗੀ ਹੈਗੀ ਹੈ। ਬਾਈ, ਇੱਕ ਵਾਰ ਮੋਬਾਈਲ ਨੰਬਰ ਦੱਸਿਓ ਆਪਣਾ ਫਿਰ ਤੋਂ।
ਮੋਬਾਈਲ ਨੰਬਰ ਲਿਖ ਲਓ ਵੀਰੇ, 600 5666371।
ਹਾਂਜੀ। ਇੱਕ ਵਾਰ ਐਡਰੈਸ ਵੀ ਦੱਸ ਦਿਓ ਵੀਰੇ।
ਵੀਰੇ ਪਿੰਡ ਫਤਿਹਗੜ੍ਹ ਪੰਜ ਰਹੇ, ਜ਼ਿਲ੍ਹਾ ਸੰਗਰੂਰ।
ਠੀਕ ਹੈ ਬਾਈ, ਧੰਨਵਾਦ ਭਾਜੀ।
ਹਾਂਜੀ, ਓਕੇ ਵੀਰੇ, thanks ਵੀਰੇ।
ਠੀਕ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਚਮਨ ਲਾਲ ਜੀ।
ਤੇ ਬਾਈ ਐਡਰੈਸ?
ਐਡਰੈਸ ਨੂਰਪੁਰ ਬੇਦੀ।
ਠੀਕ ਹੈ, ਮੋਬਾਈਲ ਨੰਬਰ ਦੱਸੋ ਭਾਜੀ।
9876978817।
ਬਾਈ, ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂਜੀ।
ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ।
ਠੀਕ ਹੈ। ਅੱਜ ਬਾਈ ਕਿੰਨੀਆਂ ਮੱਝਾਂ ਲਿਆਏ ਹੋ?
ਅੱਜ ਚਾਰ ਪਸ਼ੂ ਲਿਆਏ ਤੇ ਜੀ।
ਠੀਕ ਹੈ, ਦੋ ਖੜੀਆਂ ਬਾਈ, ਦੋ ਵੇਗੀਆਂ?
ਹਾਂਜੀ।
ਆ ਬਾਈ, ਜਿਹੜੀ ਪਹਿਲੀ ਮੱਝ ਹੈਗੀ ਆ, ਇਹਦੀ ਡਿਟੇਲ ਦੱਸੋ ਪਹਿਲਾਂ ਵੀਰੇ।
ਹਾਂ, 15 ਕਿਲੋ ਦੀ।
ਅੱਛਾ, 15 ਕਿਲੋ। ਸੂਈ ਹੋਈ ਆ ਬਾਈ ਕਿ ਸੂਣਾ ਹਲੇ?
ਨਹੀਂ, ਗੱਭਣ ਜੀ।
ਅੱਛਾ, ਕਿੰਨਾ ਕੁ ਟਾਈਮ ਕੱਢਦੀ ਆ?
ਲੈ ਲੂੰਗੇ 5-4 ਦਿਨ।
ਠੀਕ ਆ, ਉਧਰ ਨੂੰ ਤੋਰ ਲਓ ਬਾਈ। ਆ ਦੇਖੋ, ਚੰਗੀ ਹੈਗੀ ਆ। ਸਿਰ ਸੁਰ ਦੇਖੋ, ਕੱਦ ਵਜਨ ਵੀ ਮੱਝ ਦਾ ਪੂਰਾ ਚੰਗਾ ਹੈਗਾ। ਥਣ ਦੇਖੋ, ਕੱਲਾ ਕੱਲਾ ਲੱਗਾ ਹੈਗਾ ਤੇ ਚੰਗੀ ਹੈਗੀ ਆ। ਪੇਟ ਪੁੱਟ ਦੇਖੋ ਮੱਝ ਦੀ। ਕਿੰਨਾ ਕੁ ਦੁੱਧ ਪਾ ਜੂਗੀ ਬਾਈ?
ਦੁੱਧ 15 ਕਿਲੋ ਦਾ ਜੀ।
ਤੇ ਇਹਦੀ ਬਾਈ ਕੀ ਡਿਮਾਂਡ ਕਰਦੇ ਹੋ?
ਡਿਮਾਂਡ 1.5 ਲੱਖ ਰੁਪਏ ਜੀ।
ਕਿੰਨੇ ਦੀ ਦੇਣੀ ਹੈ ਬਾਈ ਲਾਸਟ?
1.40 ਦੇ ਦੂੰਗੇ।
35 ਦੇ ਦੋਗੇ ਬਾਈ?
35 ਦੇ ਦੂੰਗੇ।
ਚਲੋ ਠੀਕ ਹੈ। ਸਿਰ ਸੁਰ ਚੰਗਾ ਹੈਗਾ ਮੱਝ ਦਾ, ਕੱਦ ਵਜਨ ਵੀ ਚੰਗਾ ਹੈਗਾ, ਸੰਭੀ ਬੱਲੇ ਵੀ ਮੱਝ ਚੰਗੀ ਹੈਗੀ ਆ। ਆਹ ਦੇਖੋ ਵਾਰੀ ਤੁਸੀਂ ਥਣ ਥੁਣ ਦੇਖੋ, ਕੱਲਾ ਕੱਲਾ ਲੱਗਾ ਪੂਰੇ ਗੈਪ ਤੇ। ਬਾਈ, ਇਹ ਜਿਹੜੀ 2 ਨੰਬਰ ਵਾਲੀ ਮੱਝ ਆ, ਇਹਦੀ ਡਿਟੇਲ ਦੱਸੋ ਪਹਿਲਾਂ।
ਭਾਜੀ, ਇਹ ਬਲੂਨ 15 ਕਿਲੋ ਤੋਂ ਦਿੱਤਾ ਵਾ ਵੀਰੇ, ਦੂਆ ਸੂਆ ਸੂਗੀ ਇਹ।
ਠੀਕ ਹੈ ਵੀਰੇ। ਬਾਈ ਇਹ ਠੀਕ ਹੈ, ਕੀ ਡਿਮਾਂਡ ਕਰਦੇ ਹੋ ਬਾਈ?
5 ਤਰੀਕ ਨੂੰ ਪੂਰੇ ਹੈ। ਮੁੱਲ ਡੇਢ ਕਰਦੇ, 1.35 ਦੀ ਹਾਂ ਨਾ ਹੋਊਗੀ।
ਚਲੋ, ਜੇ ਕੋਈ ਬਾਈ ਜੋੜਾ ਲੈ ਜਾਊਗਾ?
ਜੋੜਾ ਦੇ ਦੇਵਾਂਗੇ ਵੀਰੇ।
ਵਧੀਆ ਮਾਨ ਕਰ ਦੋਗੇ?
ਹਾਂ, ਵਧੀਆ ਕਰ ਦੇਵਾਂਗੇ।
ਚਲੋ ਠੀਕ ਹੈ ਬਾਈ, ਤੋਰ ਲਓ ਆ ਇੱਕ ਵਾਰੀ। ਆ ਦੇਖੋ, ਆ ਵੀ ਚੰਗੀ ਹੈਗੀ ਆ, ਸੰਭੀ ਭਲੀ ਇਹ ਵੀ ਚੰਗੀ ਆ। ਬਾਈ, ਇਹ ਕਿੰਨਾ ਟਾਈਮ ਕੱਢਦੀ ਆ?
ਇਹ ਲੈ ਲਓ ਜੀ ਹਫ਼ਤਾ।
ਅੱਛਾ, ਇਹ ਵੀ ਹਫਤਾ ਕੱਢਦੀ ਆ ਹਲੇ।
ਆ ਦੇਖੋ ਇੱਕ ਵਾਰੀ।
ਅਡਰ ਕੁਆਲਿਟੀ ਇਹਦੀ ਵੀ ਚੰਗੀ ਹੈਗੀ ਆ, ਪਿੱਠ ਪੁੱਠ ਇਹਦੀ ਵੀ ਚੰਗੀ ਹੈਗੀ ਆ। ਇਹ ਬਾਈ ਕਿੰਨਾ ਦੁੱਧ ਪਾਊਗੀ?
ਇਹ ਦੁੱਧ ਇੰਨੇ ਪਾਊ ਜੀ 15 ਲੀਟਰ ਜੀ।
ਅੱਛਾ, ਪਾ ਦੂਗੀ ਇੰਨਾ ਕੁ?
ਹਾਂਜੀ।
ਚਲੋ, ਕੱਦ ਵਜਨ ਚੰਗਾ ਹੈਗਾ ਮਾਈ ਦਾ।
ਹਾਂਜੀ।
ਤੋਰ ਲੈ ਬਾਈ। ਸ਼ਾਈਨਿੰਗ ਦੇਖੋ ਮਾਈ ਦੀ, ਚੰਗੀ ਆ। ਪਿੱਠ ਪੁੱਠ ਇਹਦੀ ਵੀ ਚੰਗੀ ਆ।
ਛੇ ਨੂੰ ਬੋਲਿਆ, ਛੇ ਨੂੰ ਬੋਲਿਆ।
ਬਾਈ, ਆਪਣਾ ਮੋਬਾਈਲ ਨੰਬਰ ਇੱਕ ਵਾਰ ਫੇਰ ਦੱਸਿਓ।
98768 34362।
ਹਾਂਜੀ। ਠੀਕ ਹੈ, ਧੰਨਵਾਦ ਭਾਜੀ। ਚਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਂ ਰਮਨਦੀਪ ਸਿੰਘ।
ਠੀਕ ਹੈ ਵੀਰੇ, ਐਡਰੈਸ ਭਾਜੀ?
ਸਮਾਣਾ।
ਤੇ ਮੋਬਾਈਲ ਨੰਬਰ ਭਾਜੀ?
9968578465।
ਠੀਕ ਹੈ ਵੀਰੇ। ਵੀਰੇ, ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂਜੀ।
ਘਰੇ ਵੀ ਹਰ ਸਮੇਂ ਹੁੰਦੇ ਆ ਪਸ਼ੂ?
ਹਾਂਜੀ।
ਅੱਜ ਵੀਰੇ ਕਿੰਨੇ ਗਾਈਆਂ ਲਿਆਏ ਮੰਡੀ 'ਚ?
ਅੱਜ ਤਿੰਨ ਵੀਰੇ।
ਠੀਕ ਹੈ ਵੀਰੇ। ਵੀਰੇ, ਪਹਿਲੇ ਨੰਬਰ ਲਈ ਪਹਿਲਾਂ ਗਾਂ ਤੋਰੋ। ਵੀਰੇ, ਆ ਤੋਰੀਓ।
ਤੋਰ ਰੁਪਇਆ ਮਨ।
ਗਾਂ ਵੇਖੋ, ਥਣ ਥੁਣ ਦੇਖੋ ਗਾਂ ਦਾ ਚੰਗਾ ਲੱਗਾ ਪੂਰੇ ਗੈਪ ਤੇ। ਲੰਬਾਈ ਲੰਬਾਈ ਵੀ ਗਾਂ ਦੀ ਚੰਗੀ ਹੈਗੀ ਆ, ਕੱਦ ਵੀ ਗਾਂ ਦਾ ਚੰਗਾ ਹੈਗਾ। ਇੱਕ ਵਾਰ ਤੋਰਾ ਦੇਖੋ ਤੁਸੀਂ ਗਾਂ ਦਾ। ਬਾਈ ਮੋੜ ਲਾ।
ਦੇਖ ਖਿੜ ਗਈ ਗਾਂ।
ਚੰਗੀ ਹੈਗੀ ਹੈ ਗਾਂ, ਲੰਬਾਈ ਲੰਬਾਈ ਵੀ ਚੰਗੀ ਆ, ਫੇਸ ਬਿਊਟੀ ਵੀ ਗਾਂ ਦੀ ਚੰਗੀ ਹੈਗੀ ਆ। ਡਿਟੇਲ ਦੱਸੋ।
ਇਹ ਵੀਰੇ ਕੱਲ ਸੂਈ ਹੈ।
ਠੀਕ ਹੈ। ਮਗਰ ਬਾਈ ਕੀ ਇਹਦੇ?
ਬੱਚਾ ਮਗਰ ਹੈ।
ਅੱਛਾ, ਮਗਰ ਬੱਚਾ, ਕੱਲ ਦੀ ਸੂਈ ਹੈਗੀ ਆ।
ਹਾਂਜੀ, ਬੌਲਾ ਕੱਢਿਆ ਵੀਰੇ, ਬਸ 2-2.5 ਕਿਲੋ।
ਬੋਲਾ ਵੀਰੇ ਕੱਢਿਆ ਮਾੜਾ ਮੋਟਾ? ਕਿੰਨਾ ਕੁ ਵੀਰੇ ਕੱਢਿਆ? ਠੀਕ ਹੈ।
ਹਾਂਜੀ,
ਪਿਛਲੇ ਸੂਏ ਬਈ ਕਿੰਨਾ ਕੁ ਦੁੱਧ ਪਾਇਆ ਇਹਨੇ?
ਪਿਛਲੇ ਸੂਏ 22 ਕਿਲੋ ਵੀਰੇ।
ਤੇ ਐਤਕੀ ਕਿੰਨਾ ਦੇ ਜੂਗੀ?
ਐਤਕੀ ਜਾਣੀ ਚਾਹੀਦੀ, ਜੋ ਗਰਮੀ ਹੈ 22 ਤਾਂ ਦਊਗੀ।
ਅੱਛਾ, ਦੇ ਦੂਗੀ ਬਾਈ, ਠੀਕ ਹੈ।
ਹਾਂ,
ਇਹਦੀ ਵੀਰੇ ਜਾਇਜ਼ ਜਿਹੀ ਡਿਮਾਂਡ ਕਰ ਲਓ ਫਿਰ।
ਇਹਦਾ 90,000 ਰੁਪਇਆ ਵੀਰ ਜੀ, 85 ਦੇ ਦਾਂਗੇ ਭਰਾ ਜੀ।
ਕਿੰਨੇ ਦੀ ਦੇਣੀ ਹੈ ਵੀਰੇ? ਚਲੋ ਠੀਕ ਹੈ ਵੀਰੇ। ਵੀਰੇ 2 ਨੰਬਰ ਵਾਲੀ ਗਾਂ ਤੋਰੋ ਫਿਰ।
ਮੰਗਣੇ ਮੇਰੇ ਸਾਲੇ ਲੱਗਦੇ ਨਹੀਂ ਯਾਰ।
ਨਹੀਂ, ਉਹ ਮੈਂ ਤੇਰੀ ਗੱਲ
ਇਹ
ਆ ਵੀ ਚੰਗੀ ਹੈਗੀ
ਮੰਨਦਾ,
ਪਤਾ ਹੀ ਮੈਂ ਪੱਕਾ
ਆ।
ਪੈਸੇ ਲੱਗਦੇ ਨੇ ਹੁਣ ਗਾਂ ਮੈਂ।
ਜਾ ਮਨ
ਓਦਾਂ ਬਈ ਠੰਡੀ ਆ ਪੂਰੀ, ਸਿੰਗ ਸੁੰਗ ਦਾ ਕਰਦੀ ਨਹੀਂ?
ਹਾਂ ਜਮਾ, ਇਹ ਐਰ ਸ਼ਹਿਰ ਚ ਹੈ ਵੀਰ ਜੀ।
ਠੀਕ ਹੈ, ਠੰਡੀ ਹੈਗੀ ਆ ਬਾਈ ਕਹਿੰਦਾ। ਹਾਂਜੀ ਹਾਂਜੀ, ਐਰ ਸ਼ਹਿਰ ਦੇ HF ਚ ਪੈਂਦੀ ਹੈਗੀ ਆ।
ਠੀਕ ਹੈ,
ਨਹੀਂ ਉਹ
ਲੈਣ ਦੀ ਛੱਡਣ ਦੀ
ਆ ਦੇਖੋ ਇੱਕ ਵਾਰੀ ਥਣ ਥੁਣ ਦੇਖੋ ਚੰਗਾ ਹੈਗਾ।
ਨਹੀਂ ਹੁੰਦੀ ਚਾਚਾ, ਮੈਂ ਤਾਂ ਕਦਰ ਕਰੀ ਸੀ ਤੇਰੀ ਵੀ ਇਹਨਾਂ ਦੀ ਵੀ, ਯਕੀਨ ਕਰੀ
ਸੰਭੀ ਪੱਲੀ ਵੀ ਗਾਂ ਚੰਗੀ ਆ। ਐਰ ਸ਼ਹਿਰ ਦੇ HF ਦੇ ਕ੍ਰੋਸ ਚ ਪੈਂਦੀ ਹੈਗੀ ਆ, ਚੰਗੀ ਹੈਗਾ।
ਤੇਰੀ ਤੇਰੀ ਕਸਮ। ਉਹ ਮੂਰੀ ਦੀ ਇੰਤਕਾਲ ਮੰਨਦੀ, ਮੂੰਹ 'ਚ ਰੱਸਾ ਪੈ ਗਿਆ।
ਮਾਰਾਂ ਆਵਾਜ਼
ਵੀਰੇ ਇਹਦੀ ਡਿਟੇਲ
ਨਹੀਂ ਚਾਚਾ,
ਉਹ ਮਾਰਨ ਦੇ,
ਦੱਸੋ।
ਇਹਨੇ ਵੀਰੇ 20 ਕਿਲੋ ਦੁੱਧ ਪਾਇਆ ਪਿਛਲੇ ਸੂਏ,
ਉਹ ਕਰਨ ਦੇ,
ਅੱਛਾ ਠੀਕ ਹੈ।
ਤੀਜਾ ਸੂਆ ਸੂਗੀ ਇਸ ਵਾਰ, 5-4 ਕੁ ਦਿਨ ਲਊਗੀ।
ਕਿੰਨਾ ਕੁ ਟਾਈਮ ਕੱਢਦੀ ਹੈ ਜੀ?
ਉਹ ਛੱਡ
ਅੱਛਾ ਠੀਕ ਹੈ।
ਹਾਂ,
ਤੇ ਵੀਰੇ ਕੀ ਮੁੱਲ ਕਰਦੇ ਇਹਦਾ?
ਮਾਰਾਂ ਆਵਾਜ਼ ਮਾਰਨ ਦੇ।
ਇਹਦਾ 65,000 ਰੁਪਇਆ ਵੀਰੇ, ਇਹ 55 ਹੀ ਦੇ ਦਾਂਗੇ ਭਰਾ ਜੀ।
ਕਿੰਨੇ ਹੀ ਦੇਣੀ ਹੈ ਵੀਰੇ? ਚਲੋ ਠੀਕ ਹੈ ਵੀਰੇ। ਵੀਰੇ 3 ਨੰਬਰ ਲਈ ਤੋਰੋਗਾ।
ਮੈਂ ਬੱਚਾ ਛੱਡਾਂ ਕਿ ਨਾ ਛੱਡਾਂ ਹੁਣ?
ਨਹੀਂ ਚਾਚਾ, ਦੂਰ ਹੈ ਗੱਲ।
ਛੱਡ ਦੇ ਪਰਾਂ ਯਾਰ, ਆਵਾਜ਼ ਮਾਰਨ ਦੇ ਮੈਨੂੰ।
ਨਹੀਂ, ਦੂਰ ਹੈ ਗੱਲ।
ਆ ਦੇਖੋ
ਛੱਡ ਬੱਚਾ ਛੱਡ,
ਉਹ ਚਾਚਾ ਤੇਰੀ
ਫੇਸ ਬਿਊਟੀ ਦੇਖੋ ਗਾਂ ਦੀ
ਉਹ ਚੱਲਣ ਦੇ ਭਰਾ
ਬਾਹਲੀ ਇੱਜ਼ਤ
ਚੰਗੀ ਹੈਗੀ ਆ,
ਹੁਣ।
ਕੀਤੀ ਹੈ, ਮੈਂ ਯਕੀਨ ਕਰਕੇ ਜਾਣੀ ਆਮ ਬਾਹਲੇ ਬੰਦਿਆਂ ਤੋਂ
ਲੰਬਾਈ ਲੰਬਾਈ ਇਹਦੀ ਵੀ ਚੰਗੀ ਹੈਗੀ ਆ, ਥਣ ਥੁਣ ਇਹਦੇ ਵੀ ਚੰਗਾ ਲੱਗਾ ਹੋਇਆ ਹੈਗਾ, ਪੂਰੇ ਗੈਪ ਤੇ ਲੱਗਾ ਹੋਇਆ ਹੈਗਾ।
ਤੇਰੇ ਤੋਂ 10,000 ਪਲੱਸ ਕਰ।
ਹੋ ਰਿਹਾ ਚਾਚਾ,
ਕੱਦ ਵਜਨ ਇਹਦਾ ਵੀ ਚੰਗਾ ਹੈ।
ਗਊ ਨੂੰ ਤਾਂ ਦੇਖੇ ਨਾ ਬੰਦਾ, ਗਊ
ਓ ਚਾਚਾ,
ਆ ਦੇਖੋ ਇੱਕ ਵਾਰੀ ਆ
ਨੂੰ ਦੇਖ ਕੇ ਪੈਸੇ ਲੱਗਣੇ ਪੈਂਦੇ।
ਓ ਕਾਲੇ ਉਰੇ ਆ ਯਾਰ।
ਚੰਗੀ ਆ, ਰੰਗ ਪ੍ਰਿੰਟ ਵੀ ਚੰਗਾ ਹੈਗਾ। ਵੀਰੇ ਇਹਦੀ ਡਿਟੇਲ ਦੱਸੋ।
ਇਹ ਵੀਰੇ ਹੈਗੀ ਆ ਮਹੀਨੇ ਕੁ ਦੀ ਸੂਈ, ਬੱਚਾ।
ਅੱਛਾ, ਮਗਰ ਬਾਈ ਕੀ ਇਹਦੇ? ਅੱਛਾ, ਮਗਰ ਬੱਚਾ ਹੈ। ਕਿੰਨਾ ਕੁ ਦੁੱਧ ਹੈ ਬਾਈ ਇਸ ਕੋਲ ਇਸ ਟਾਈਮ?
ਹਾਂ, ਦੁੱਧ 15 ਕਿਲੋ ਆ ਭਰਾ ਜੀ।
ਅੱਛਾ, 15 ਕਿਲੋ ਹੈਗਾ। ਇਹ ਬਾਈ
ਹਾਂਜੀ,
ਆ ਹੋਰ
ਕਿੰਨੇ ਦੀ ਦੇਣੀ ਹੈ?
ਇਹ ਦੇ ਦਾਂਗੇ 65,000 ਦੀ।
ਚੱਲ ਛੱਡ, ਉਰੇ ਆ ਕਾਲੇ।
ਚਲੋ 65 ਦੀ ਦੇ ਦੋਗੇ। ਵੀਰੇ ਇੱਕ ਵਾਰ ਆਪਣਾ ਮੋਬਾਈਲ ਨੰਬਰ ਫੇਰ ਦੱਸੋ।
ਉਹ 99685 78465।
ਠੀਕ ਹੈ ਵੀਰੇ, ਆਪਣੇ ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ ਹਾਂਜੀ ਹਾਂਜੀ, ਓਕੇ।
ਠੀਕ ਹੈ ਵੀਰੇ, ਧੰਨਵਾਦ ਭਾਈ ਜੀ। ਸਤਿ ਸ਼੍ਰੀ ਅਕਾਲ ਭਾਈ ਜੀ।
ਸਤਿ ਸ਼੍ਰੀ ਅਕਾਲ ਭਰਾ।
ਭਾਈ ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਜੋਤੀ ਆ, ਪਿੰਡ ਜਲਾਲਪੁਰਾ ਵੀਰੇ।
ਠੀਕ ਹੈ ਵੀਰੇ, ਇੱਕ ਵਾਰ ਮੋਬਾਈਲ ਨੰਬਰ ਦੱਸਿਓ ਵੀਰੇ।
95693 14949।
ਹਾਂਜੀ ਬਾਈ, ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂਜੀ ਵੀਰੇ, ਮੱਝਾਂ ਥੋੜੀਆਂ ਕੱਟੇ ਆ ਜਾਣੀ ਗਾਵਾਂ।
ਠੀਕ, ਅੱਛਾ ਜੀ। ਅੱਜ ਬਾਈ ਕਿੰਨੇ ਡੰਗਰ ਲਿਆਏ ਹੋ?
ਅੱਜ ਦੋ ਨੇ ਵੀਰੇ, ਗਾਂ ਸੇਲ ਹੋ ਗਈ ਸੀ।
ਅੱਛਾ ਜੀ ਬਾਈ। ਅੱਛਾ ਬਾਈ, ਆ ਮੱਝ ਤੋਰੋ ਪਹਿਲਾਂ। ਇਹਦੀ ਬਾਈ ਨਾਲ ਨਾਲ ਡਿਟੇਲ ਵੀ ਦੱਸੋ, ਇਹਦੀ ਬਾਈ ਡਿਟੇਲ ਵੀ ਦੱਸੋ ਨਾਲ ਨਾਲ।
ਇਹ ਤੀਜੇ ਸੂਏ ਸੂਈ ਆ ਵੀਰੇ ਤੇ ਪਰਸੋਂ ਹੀ ਸੂਈ ਆ, ਮਗਰ ਕੱਟੀ ਆ।
ਠੀਕ ਹੈ ਜੀ। ਅੱਛਾ, ਮਗਰ ਬਾਈ? ਅੱਛਾ, ਮਗਰ ਕੱਟੀ ਹੈਗੀ ਹੈ। ਬੋਲੀ ਬਾਈ ਕਿੰਨੀ ਕੁ ਇਸ ਟਾਈਮ?
ਬੋਲੀ ਤਾਂ ਫਿਲਹਾਲ 10-11 ਲੀਟਰ ਆ, 15 ਹੱਥ ਲਾ ਦੂਗੀ, 14-15 ਕਿਲੋ।
ਅੱਛਾ, ਕਿੰਨਾ ਕੁ ਦੇ ਦੂਗੀ? ਅੱਛਾ ਠੀਕ ਹੈ, ਚੰਗੀ ਹੈਗੀ ਆ ਉਦਾਂ। ਦੇਖੋ ਇੱਕ ਵਾਰੀ ਸਿਰ ਸੁਰ ਦੇਖੋ, ਚੰਗਾ ਹੈਗਾ ਮਾਈ ਦਾ। ਬਾਈ ਉੱਧਰ ਨੂੰ ਤੋੜ ਲਿਓ ਇੱਕ ਵਾਰੀ।
ਚੰਗੀ ਆ। ਥਣ ਥੁਣ ਦੇਖੋ, ਥਣ ਵੀ ਚੰਗਾ ਲੱਗਾ ਹੋਇਆ, ਪਿੱਠ ਪੁੱਠ ਇਹਦੀ ਵੀ ਚੰਗੀ ਹੈਗੀ ਆ। ਬਾਈ ਮੋੜ ਲੈ, ਮੋੜ ਲਓ। ਸਿਰ ਵੀ ਚੰਗਾ ਹੈਗਾ, ਕੱਦ ਵਜਨ ਵੀ ਇਹਦਾ ਚੰਗਾ ਹੈਗਾ। ਮਗਰ ਬਾਈ ਕਹਿੰਦਾ ਕੱਟੀ ਹੈਗੀ ਆ। ਬਾਈ ਇਹਦੀ ਡਿਮਾਂਡ ਕੀ ਕਰਦੇ ਹੋ?
ਮੁੱਲ 1.35 ਆ ਵੀਰੇ।
ਕਿੰਨੇ ਦੀ ਦੇਣੀ ਹੈ ਵੀਰੇ?
ਦੇ ਦਾਂਗੇ 1.25 ਦੀ।
ਅੱਛਾ, ਦੇ ਦੋਗੇ? ਚਲੋ ਠੀਕ ਹੈ।
ਹਾਂ ਨਾ।
ਬਾਈ ਦੂਜੀ ਕਿਹੜੇ ਲੈ ਆਇਓ ਜੀ?
ਦੂਜੀ ਸੇਲ ਹੋ ਗਈ ਵੀਰੇ।
ਅੱਛਾ, ਦੂਜੀ ਵੇਗੀ। ਠੀਕ ਹੈ, ਧੰਨਵਾਦ ਭਾਜੀ।
ਠੀਕ ਆ ਵੀਰੇ।
ਠੀਕ ਗੱਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸੋ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਪਿੰਡ ਹਕੀਮਪੁਰਾ, ਜ਼ਿਲ੍ਹਾ ਪਟਿਆਲਾ ਜੀ।
ਠੀਕ ਹੈ ਭਾਈ, ਆਪਣਾ ਮੋਬਾਈਲ ਨੰਬਰ ਦੱਸੋ ਜੀ।
ਮੋਬਾਈਲ ਨੰਬਰ ਹੈਗਾ ਜੀ 9855777468।
ਹਾਂਜੀ, ਠੀਕ ਹੈ ਜੀ। ਹਾਂਜੀ ਵੀਰੇ, ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂਜੀ ਹਾਂ, ਵਪਾਰ ਦੇ।
ਆਪਣੇ ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਹੈਗੇ ਆ?
ਹਾਂਜੀ ਹਾਂ, ਰੱਖਦੇ ਹਾਂ ਜੀ।
ਅੱਜ ਬਾਈ ਕਿੰਨੀਆਂ ਗਾਈਆਂ ਲੈ ਆਇਓ?
ਅੱਜ ਆਪਣੇ ਕੋਲ ਜੀ ਤਿੰਨ ਗਾਈਆਂ ਨੇ ਜੀ।
ਠੀਕ ਹੈ ਵੀਰੇ। ਬਾਈ ਆ ਇੱਕ ਨੰਬਰ ਜਿਹੜੀ ਵੈੜੀ ਖੜੀ ਹੈ, ਇਹਦੀ ਡਿਟੇਲ ਦੱਸੋ ਪਹਿਲਾਂ।
ਇਹਦੀ ਡਿਟੇਲ ਇਹ 20 ਪਲੱਸ ਹੈ ਜੀ।
ਅੱਛਾ ਜੀ।
ਹਾਂਜੀ, 15 ਦਿਨ ਇਹਦੇ ਬਾਕੀ ਨੇ ਹਲੇ ਜੀ।
ਅੱਛਾ ਜੀ, ਠੀਕ ਹੈ।
ਇਹਦਾ ਮੁੱਲ 1.20 ਕਰਦੇ ਆ ਜੀ।
ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਇਹਨੇ ਜੀ ਵਧੀਆ ਕਰੀ ਗਈ ਜੀ।
ਅੱਛਾ, 20 22 ਦਿੱਤਾ ਹੈਗਾ ਪਿਛਲੇ।
ਹਾਂ, ਦੂਜੇ ਸੂਏ ਸੂ ਰਹੀ ਹੈ ਜੀ। ਹਾਂਜੀ ਹਾਂ ਹਾਂ
ਚਲੋ ਠੀਕ ਹੈ ਬਾਈ, ਇਹ ਤੋਰ ਲਓ ਇੱਕ ਵਾਰੀ।
ਹਾਂਜੀ ਹਾਂ, ਜ਼ਰੂਰ ਤੋਰਾਂਗੇ।
ਇੱਕ ਵਾਰ ਗਾਂ ਦੇਖੋ, ਫੇਸ ਬਿਊਟੀ ਦੇਖੋ ਗਾਂ ਦੀ, ਚੰਗੀ ਹੈਗੀ ਆ। ਦੂਜੇ ਸੂਏ ਬਾਈ ਕਹਿੰਦਾ ਸੂਣੀ ਹੈ। ਬਾਈ ਕਿੰਨਾ ਕੁ ਟਾਈਮ ਕੱਢਦੀ ਆ?
15 ਦਿਨ ਲੈਂਦੀ ਹੈ ਜੀ ਹਲੇ।
ਅੱਛਾ, 15 ਕੁ ਦਿਨ ਕੱਢਦੀ ਆ। ਥਣ ਤੁਹਾਨੂੰ ਕੱਲਾ ਕੱਲਾ ਗੈਪ ਤੇ ਲੱਗਾ ਹੈਗਾ। ਲੰਬਾਈ ਲੰਬੂਈ ਦੇਖੋ ਗਾਂ ਦੀ, ਕੱਦ ਵਜਨ ਵੀ ਗਾਂ ਦਾ ਪੂਰਾ ਵੱਡਾ ਹੈਗਾ, ਚੰਗੀ ਹੈਗੀ ਆ। ਆ ਦੇਖੋ ਇੱਕ ਵਾਰੀ ਬਾਈ, ਮੋੜ ਲਓ। ਕੱਦ ਵਜਨ ਦੇਖੋ ਇੱਕ ਵਾਰੀ, ਫੁੱਲ ਵੱਡਾ ਗਾਂ ਦਾ, ਫੇਸ ਬਿਊਟੀ ਵੀ ਚੰਗੀ ਆ, ਚੰਗੀ ਬਰੀਡ ਦੀ ਹੈਗੀ ਹੈ ਗਾਂ। ਸੰਭੀ ਪਲੀ ਵੀ ਗਾਂ ਚੰਗੀ ਆ। 15 ਕੁ ਦਿਨ ਅਜੇ ਕੱਢਦੀ ਹੈਗੀ ਆ। ਆ ਦੇਖੋ ਇੱਕ ਵਾਰੀ, ਚੰਗੀ ਹੈਗੀ ਹੈ ਗਾਂ। ਬਾਈ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ 1.20 ਮੁੱਲ ਕਰਦੇ ਆ ਜੀ, ਬਾਕੀ ਮਾਣ ਤਾਣ ਮੌਕੇ ਤੇ ਕਰ ਦਾਂਗੇ ਜੀ।
ਕਿੰਨੇ ਹੀ ਦੋਗੇ ਵੀਰੇ? ਅੱਛਾ, ਕਰ ਦੋਗੇ ਮੌਕੇ ਤੇ?
ਹਾਂਜੀ ਹਾਂਜੀ, ਹੋ ਜਾਊਗਾ ਜੀ।
ਚਲੋ ਵੀਰੇ ਆ ਜਾਓ 2 ਨੰਬਰ ਵਾਲੀ ਗਾਂ, ਇਹਦੀ ਡਿਟੇਲ ਦੱਸੋ ਵੀਰੇ ਪਹਿਲਾਂ।
ਇਹ ਵੀ 20 ਪਲੱਸ ਹੈ ਜੀ।
ਅੱਛਾ ਜੀ, ਇਹ ਬਈ ਆਇਰ ਸ਼ਹਿਰ ਚ ਪੈਂਦੀ ਨਾ ਮਾੜੀ ਜਿਹੀ ਕ੍ਰੋਸ?
ਹਾਂਜੀ, ਇਹ ਸ਼ਹਿਰ ਚ ਹੈ ਜੀ।
ਇਹ HF ਤੇ ਆਇਰ ਸ਼ਹਿਰ ਦੇ ਕ੍ਰੋਸ ਚ ਪੈਂਦੀ ਆ। ਇਹ ਵੀ ਚੰਗੀ ਹੈਗੀ ਆ, ਕੱਦ ਵਜਨ ਇਹਦਾ ਵੀ ਚੰਗਾ ਹੈਗਾ, ਸੰਭੀ ਬਲੀ ਇਹ ਵੀ ਚੰਗੀ ਹੈਗੀ ਆ। ਆ ਦੇਖੋ ਇੱਕ ਵਾਰੀ ਗਾਂ, ਮੋੜ ਲੈ ਬਾਈ। ਆ ਇੱਕ ਵਾਰ ਦੇਖੋ ਗਾਂ, ਕੱਦ ਵਜਨ ਦੇਖੋ ਗਾਂ ਦਾ ਪੂਰਾ ਚੰਗਾ ਹੈਗਾ। ਬਾਈ ਇਹ ਵੀ ਗੱਭਣ ਹੈ ਹਲੇ?
ਹਾਂਜੀ, ਇਹ ਵੀ ਸੂਣ ਵਾਲੀ ਹੈ ਜੀ।
ਕਿੰਨਾ ਕੁ ਟਾਈਮ ਕੱਢਦੀ ਹੈ?
ਬਸ ਇਹ ਤਿਆਰ ਹੈ ਜੀ, 5-7 ਦਿਨ ਤੱਕ ਸੂਪੂਗੀ ਜੀ।
ਅੱਛਾ ਠੀਕ ਹੈ ਜੀ। ਕੱਦ ਵਜਨ ਦਾ ਚੰਗਾ ਹੈਗਾ, 5-7 ਦਿਨ ਕੱਢਦੀ ਆ। 5-7 ਦਿਨਾਂ ਨੇ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ। ਥਣ ਥੁਣ ਇਹਦੇ ਵੀ ਚੰਗਾ ਲੱਗਾ। ਬਾਈ ਇਹ ਕਿੰਨਾ ਕੁ ਦੁੱਧ ਪਾ ਜੂਗੀ ਤੁਹਾਡੇ ਹਿਸਾਬ ਨਾਲ?
ਦੁੱਧ ਇਹ 20 ਪਲੱਸ ਹੈ ਜੀ।
ਅੱਛਾ, ਦੇ ਦੂਗੀ। ਇਹਦਾ ਬਾਈ ਕੀ ਮੁੱਲ ਕਰਦੇ ਹੋ?
ਹਾਂਜੀ ਹਾਂ, ਆਰਾਮ ਨਾਲ। ਇਹਦਾ ਵੀ ਮੁੱਲ ਇਹੀ ਕਰਦੇ ਨੇ ਜੀ।
ਠੀਕ ਹੈ, ਬਾਕੀ ਮੌਕੇ ਤੇ ਕਰ ਦਿਓਗੇ ਬਾਈ ਮਾੜਾ ਮੋਟਾ?
ਹਾਂਜੀ ਹਾਂ, ਮਾਣ ਤਾਣ ਬਾਕੀ ਮੌਕੇ ਤੇ।
ਠੀਕ ਹੈ। ਆਓ ਬਾਈ ਫਿਰ ਤੀਸਰੀ ਗਾਂ ਦਿਖਾਈਏ।
ਇਹ ਸੂਈ ਹੈ ਜੀ।
ਅੱਛਾ, ਇਹ ਸੂਈ ਹੋਈ ਹੈ।
ਹਾਂਜੀ, ਇਹ 2 ਦਿਨ ਹੋਏ ਨੇ ਸੂਈ ਨੂੰ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਹੈ ਬਾਈ? ਅੱਛਾ, ਮਗਰ ਬਾਈ ਕੀ ਹੈ ਇਹਦੇ?
ਮਗਰ ਇਹ ਬੱਚਾ ਜੀ।
ਅੱਛਾ, ਮਗਰ ਬੱਚਾ ਹੈਗਾ।
ਹਾਂਜੀ
ਫੇਸ ਬਿਊਟੀ ਇਹਦੀ ਵੀ ਚੰਗੀ ਹੈ, ਬਰੀਡ ਇਹਦੀ ਚੰਗੀ ਹੈ। ਬਾਈ ਬੋਲੀ ਕੱਢੀ ਮਾੜੀ ਮੋਟੀ?
ਹਾਂਜੀ ਹਾਂ, 15 ਲੀਟਰ ਬੋਲੀ ਹੈ ਜੀ ਇਹਦੇ ਲਈ।
ਕਿੰਨੀ ਕੁ ਹੈਗੀ ਹੈ? ਅੱਛਾ, ਬੋਲੀ 15 ਲੀਟਰ ਤੋਂ ਸਟਾਰਟ ਹੋਈ ਹੈਗੀ ਆ।
ਹਾਂਜੀ, ਪਰਸੋਂ ਹੀ ਸੂਈ ਹੈ।
ਲੰਬਾਈ ਲੰਬੀ ਦੇਖੋ ਚੰਗੀ ਹੈਗੀ ਆ। ਇੱਕ ਵਾਰ ਅਡਰ ਕੁਆਲਿਟੀ ਦੇਖੋ, ਥਣ ਵੀ ਦੇਖੋ।
ਇਹ ਪਲੂਣ ਹੈ ਜੀ।
ਅੱਛਾ, ਪਹਿਲੇ ਸੂਏ ਜੀ। ਕਿੰਨਾ ਕੁ ਦੁੱਧ ਪਾ ਜੂਗੀ ਬਾਈ?
ਹਾਂਜੀ ਹਾਂ, ਦੁੱਧ ਕਰੀ ਜਾਊ 25 ਪਲੱਸ ਜੀ।
ਅੱਛਾ, ਚੱਲ ਜੂਗੀ। ਚਲੋ ਬਾਈ ਇਹ ਵੀ ਤੋੜ ਲਓ ਇੱਕ ਵਾਰੀ। ਗਾਂ ਇਹ ਵੀ ਚੰਗੀ ਹੈਗੀ ਆ, ਪਹਿਲੇ ਸੂਏ ਆ ਬਾਈ ਕਹਿੰਦਾ ਗਾਂ।
ਅਡਰ ਕੁਆਲਿਟੀ ਇਹਦੀ ਵੀ ਚੰਗੀ ਹੈਗੀ ਆ। ਪਰਸੋਂ ਦੀ ਸੂਈ ਹੈ, 15 ਕਿਲੋ ਬੋਲੀ ਤੋਂ ਸਟਾਰਟ ਹੋਈ ਆ। ਸ਼ਾਈਨਿੰਗ ਦੇਖੋ ਇੱਕ ਵਾਰੀ ਗਾਂ ਦੀ, ਚੰਗੀ ਆ। ਕੱਦ ਵਜਨ ਦੇਖੋ ਇੱਕ ਵਾਰ ਗਾਂ ਦਾ। ਮੋੜ ਲੈ ਬਈ। ਫੇਸ ਬਿਊਟੀ ਦੇਖੋ ਇੱਕ ਵਾਰੀ। ਲੰਬਾਈ ਲੰਬਾਈ ਇਹਦੀ ਵੀ ਚੰਗੀ ਆ। ਬਈ ਠੰਡੀ ਪੂਰੀ ਆ ਤਿੰਨੋਂ?
ਪੂਰੀ ਸੀਲ ਠੰਡੀ ਹੈ ਜੀ।
ਅੱਛਾ ਚਲੋ, ਕੱਦ ਦੇਖੋ ਇੱਕ ਵਾਰ ਇਹਦਾ ਵੀ ਚੰਗਾ ਹੈਗਾ। ਤਿੰਨੋਂ ਹੀ ਗਾਈਆਂ ਬਾਈ ਦੀ ਪੂਰੇ ਕੱਦ ਵਜਨ ਵਾਲੀਆਂ ਹੈਗੀਆਂ। ਬਾਈ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ 1.30 ਮੁੱਲ ਕਰਦੇ ਆ ਜੀ।
ਇਹ ਕਿੰਨੇ ਦੋਗੇ ਬਾਈ?
ਇਹ ਮੌਕੇ ਤੇ ਮਾਣ ਤਾਣ ਹੋ ਜਾਏਗਾ ਜੀ।
ਅੱਛਾ ਕਰ ਦੋਗੇ ਬਾਈ?
ਹਾਂਜੀ ਹਾਂ ਹੋਵੇਗਾ ਜੀ।
ਚਲੋ ਬਾਈ ਇੱਕ ਵਾਰ ਆਪਣਾ ਨਾ ਐਡਰੈਸ ਤੇ ਮੋਬਾਈਲ ਨੰਬਰ ਫੇਰ ਦੱਸੋ।
ਨੰਬਰ ਹੈਗਾ ਜੀ 9855777468।
ਹਾਂਜੀ ਠੀਕ ਹੈ ਜੀ। ਹਾਂਜੀ ਠੀਕ ਹੈ ਵੀਰੇ, ਇੱਕ ਵਾਰ ਐਡਰੈਸ ਦੱਸੋ ਬਾਈ।
ਨਾਮ ਗੁਰਮੇਲ ਸਿੰਘ, ਜ਼ਿਲ੍ਹਾ ਪਟਿਆਲਾ ਜੀ, ਪਿੰਡ ਹਕੀਮਪੁਰਾ।
ਹਾਂਜੀ ਹਾਂਜੀ ਠੀਕ ਹੈ ਵੀਰੇ, ਧੰਨਵਾਦ ਭਾਜੀ।
ਓਕੇ ਜੀ, ਸਤਿ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਜੀ ਮੇਰਾ ਲਖਵੀਰ ਸਿੰਘ ਲੱਕੀ ਆ, ਪਿੰਡ ਪੱਖੋਵਾਲਾ ਜੀ।
ਠੀਕ ਹੈ ਵੀਰੇ, ਠੀਕ ਹੈ ਬਾਈ। ਮੋਬਾਈਲ ਨੰਬਰ ਦੱਸੋ।
8437777231 ਜੀ।
ਠੀਕ ਹੈ ਵੀਰੇ। ਬਾਈ ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂਜੀ ਵੀਰੇ, ਵਪਾਰ ਦਾ ਕੰਮ ਹੀ ਆਪਣਾ।
ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਆ?
ਘਰੇ ਵੀਰੇ 5 ਤੋਂ 7 ਹੁੰਦੇ ਆਪਣਾ ਵਾ।
ਅੱਛਾ ਠੀਕ ਹੈ ਵੀਰੇ।
ਹਾਂਜੀ ਵੀਰੇ, ਆ ਚਾਰ ਲੈ ਕੇ ਆਏ ਸੀ ਵੀਰੇ।
ਵੀਰੇ ਕਿੰਨੀਆਂ ਮੱਝਾਂ ਲਿਆਏ ਹੋ? ਠੀਕ ਹੈ ਵੀਰੇ, ਜਿਹੜੀ ਇਹ ਪਹਿਲੇ ਨੰਬਰ ਤੇ ਮੱਝ ਖੜੀ ਹੈ, ਇਹਦੀ ਪਹਿਲਾਂ ਡਿਟੇਲ ਦੱਸੋ।
ਇਹ ਵੀਰੇ ਕੱਲ ਦੀ ਸੂਈ ਹੋਈ ਆ ਜੀ।
ਠੀਕ ਹੈ ਜੀ।
ਹਾਂਜੀ, ਬੋਲੀ ਹੋ ਵੀਰੇ 7-8 ਕਿਲੋ ਹਜੇ ਥੱਲੇ।
ਕਿੰਨਾ ਦੁੱਧ ਹੈ ਬਾਈ? ਅੱਛਾ ਬੋਲੀ ਹੈਗੀ ਆ। ਮਗਰ ਬਾਈ ਕੀ ਹੈ ਇਹਦੇ?
ਹਾਂਜੀ ਵੀਰੇ, ਮਗਰ ਕੱਟੀ ਹੈ ਵੀਰੇ ਨੇ,
ਅੱਛਾ ਕਿਹੜੀ ਹੈ ਬਾਈ?
ਆਹ ਕੱਟੀ ਇਹਦੇ ਮਗਰ,
ਠੀਕ ਹੈ ਜੀ, ਆਹ ਦੇਖੋ ਕੱਟੀ ਹੈਗੀ ਹੈ ਮਗਰ। ਇਹ ਬਾਈ ਨੀਲੀ ਦਾ ਵੀ ਕ੍ਰੋਸ ਚ ਪੈਂਦੀ ਹੈ?
ਇਹ ਕ੍ਰਾਸ ਆਏ ਨੀਲੀ ਰਾਵੀ ਦੇ
ਅੱਛਾ ਨੀਲੀ ਦੇ। ਚਲੋ ਬਾਈ ਤੋਰ ਲੈ ਬਾਈ। ਆਹ ਦੇਖੋ ਇੱਕ ਵਾਰੀ ਫੇਸ ਬਿਊਟੀ ਦੇਖੋ, ਸੰਭੀ ਵਾਲੀ ਮੱਝ ਚੰਗੀ ਹੈਗੀ ਆ, ਨੀਲੀ ਦੇ ਕ੍ਰੋਸ ਚ ਪੈਂਦੀ ਹੈਗੀ ਆ।
ਇਹ ਬੋਲੇ ਜੀ ਆ।
ਪਿੱਠ ਪੁੱਠ ਦੇਖੋ ਇੱਕ ਵਾਰੀ, ਥਣ ਦੇਖੋ, ਕੱਲਾ ਕੱਲਾ ਪੂਰੇ ਗੈਪ ਤੇ ਲੱਗਾ ਹੋਇਆ। ਕੱਦ ਵਜਨ ਵੀ ਚੰਗਾ ਹੈਗਾ। ਬਾਈ ਕਿੰਨਾ ਕੁ ਦੁੱਧ ਪਾ ਜੂਗੀ?
ਦੁੱਧ 13-14 ਕਿਲੋ ਕਰ ਦੂ ਜੀ।
ਠੀਕ ਹੈ ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ?
ਡਿਮਾਂਡ 1.35 ਮੁੱਲ ਇਹਦਾ, ਇਹ 1.10 ਦੀ ਦੇ ਦਾਂਗੇ ਆਪਾਂ।
ਕਿੰਨੇ ਦੇਣੀ ਹੈ ਜੀ? ਚਲੋ ਠੀਕ ਹੈ ਬਾਈ, ਚੰਗੀ ਹੈਗੀ ਆ ਮੱਝ, ਪਿੱਠ ਪੁੱਠ ਚੰਗੀ ਹੈਗੀ ਆ, ਕੱਦ ਵਜਨ ਵੀ ਚੰਗਾ ਮੱਝ ਦਾ। 2 ਨੰਬਰ ਵਾਲੀ ਜਿਹੜੀ ਮੱਝ ਹੈ, ਇਹਦੀ ਪਹਿਲਾਂ ਬਾਈ ਡਿਟੇਲ ਦੱਸੋ।
ਤੇ ਵੀਰੇ ਸੂਣ ਚ ਘੱਟੋ ਘੱਟ 15 ਦਿਨ ਪਿਆ ਜੀ ਇਹ।
ਅੱਛਾ 15 ਦਿਨ ਪਏ ਹਲੇ।
ਦੂਜੇ ਸੂਏ ਸੂਣਾ ਜੀ ਇਹਨੇ।
ਠੀਕ ਹੈ। ਇਹ ਬਾਈ ਪਿਓਰ ਮੁਰਰਾ ਚ ਪੈਂਦੀ ਹੈ ਨਾ?
ਇਹ ਵੀਰੇ ਪਿਓਰ ਮੋਰਾ ਪਲੂਨ ਨਾਲ 17-18 ਕਿਲੋ ਦਿੱਤਾ।
ਦੇਖੋ ਇੱਕ ਵਾਰੀ ਕੱਦ ਵਜਨ ਦੇਖੋ ਮੱਝ ਦਾ, ਚੰਗਾ ਹੈਗਾ।
ਇਹ ਫੌਜੀ ਸਾਹਿਬ ਕਰੇ
ਅਡਰ ਦੇਖੋ ਚੰਗਾ ਬਣਾਊਗੀ, 15 ਦਿਨਾਂ ਨੂੰ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਗੀ। ਬੋਲ ਲੈ ਬਾਈ, ਚੰਗੀ ਆ। 15 ਦਿਨ ਕੱਢਦੀ ਹੈ ਬਾਈ?
15 ਦਿਨ ਦੀ ਕੱਚੀ ਆਈ ਇਹ।
ਠੀਕ ਹੈ ਵੀਰੇ, ਠੀਕ ਹੈ ਜੀ। ਚੰਗੀ ਹੈਗੀ ਆ ਮੱਝ, ਥਣ ਥੁਣ ਚੰਗਾ ਲੱਗਾ ਪੂਰੇ ਗੈਪ ਤੇ। 15 ਦਿਨਾਂ ਨੂੰ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਇਹਨੇ। ਬਾਈ ਕਿੰਨਾ ਕੁ ਦੁੱਧ ਪਾ ਜੂਗੀ ਤੁਹਾਡੇ ਹਿਸਾਬ ਨਾਲ?
ਇਹ ਵੀਰੇ ਆਪਣੇ ਨਾ ਘਰ ਦੀ ਝੋਟੀ ਹੋਈ ਆ ਇਹ, ਤੇ ਇਹਨੇ ਪਲੂਨ ਨੂੰ 16 ਕਿਲੋ ਤਾਂ ਕੱਢੇ, 16 16.5 ਕਿਲੋ।
ਠੀਕ ਹੈ ਜੀ। ਅੱਛਾ ਠੀਕ ਹੈ।
ਹਾਂਜੀ ਵੀਰੇ, ਇਹ ਵੀ ਵੀਰੇ 20 ਦੀ ਦੇ ਦਾਂਗੇ, ਜੇ ਮੜ ਗਈ ਆਪਾਂ ਘਰੋਂ ਚਵਾ ਕੇ ਵੀ ਲੈ ਜਾਈਏ ਆਪਾਂ ਤੋਂ।
ਇੰਨਾ ਕੀ ਦੇ ਦੂਗੀ ਬਾਈ ਐਤਕੀ? ਅੱਛਾ ਠੀਕ ਹੈ। ਕੱਦ ਵਜਨ ਬਾਈ ਪੂਰਾ ਵੱਡਾ ਹੈਗਾ।
ਹਾਂਜੀ ਵੀਰੇ, ਹੈ ਸਿੱਗੀ ਹੋਈ ਹੈ ਦੰਦਾਂ ਦੀ ਵੀ।
ਅੱਛਾ ਠੀਕ ਹੈ ਵੀਰੇ।
ਹਾਂਜੀ ਵੀਰੇ, ਇਹਦਾ ਵੀਰੇ 2.20 ਆ ਮੁੱਲ ਜੀ।
ਬਾਈ ਇਹਦੀ ਕੀ ਡਿਮਾਂਡ ਕਰਦੇ ਹੋ? ਕਿੰਨੇ ਦੇਣੀ ਹੈ ਵੀਰੇ?
ਇਹ ਵੀਰੇ 1.80 ਦੇਵਾਂਗੇ, ਚਾਹੇ ਦੁੱਧ ਚੋ ਕੇ ਲੈ ਜਾਈਏ, ਚਾਹੇ ਸਵਾ ਕੇ ਲੈ ਜਾਈਏ, ਸਾਈ ਬਿਆਨਾ ਕਰਦੇ ਚਵਾ ਕੇ ਦੇ ਦਾਂਗੇ ਦੁੱਧ ਆਪਾਂ।
ਚਲੋ ਅੱਛਾ ਠੀਕ ਹੈ ਵੀਰੇ, ਠੀਕ ਹੈ। ਅੱਛਾ 20 ਕਿਲੋ ਦੁੱਧ ਚਵਾ ਕੇ ਦੇ ਦੋਗੇ?
ਹਾਂਜੀ, 20 ਕਿਲੋ ਚਵਾ ਕੇ ਦੇਵਾਂਗੇ ਆਪਾਂ।
ਠੀਕ ਹੈ ਵੀਰੇ।
ਹਾਂਜੀ, 3 ਨੰਬਰ
ਫਿਰ 3 ਨੰਬਰ ਵਾਲੀ ਮੱਝ ਖੋਲੋ।
ਝੋਨੇ ਦਾ ਵੀ ਚੰਗਾ ਲੱਗਾ ਹੋਇਆ ਪੂਰੇ ਗੈਪ ਤੇ। ਆ ਦੇਖੋ ਇੱਕ ਵਾਰੀ ਅਡਰ ਕੁਆਲਿਟੀ ਦੇਖੋ ਇੱਕ ਵਾਰੀ ਮੱਝ ਦੀ, ਚੰਗੀ ਹੈਗੀ ਆ। ਬਈ ਇਹਦੀ ਨਾਲ ਨਾਲ ਡਿਟੇਲ ਦੱਸੋ।
ਇਹਨੇ 15 ਕਿਲੋ ਦੁੱਧ ਤਿਆਰ ਹੈ ਪੂਰਾ।
ਅੱਛਾ ਸੂਈ, ਠੀਕ ਹੈ ਵੀਰੇ।
20 ਦਿਨ ਦੀ ਸੂਈ ਆ, ਮਾਰ ਕੱਟੀ ਆ ਇਹਦੇ ਮਗਰ।
ਵੀਰੇ ਕਿੰਨਾ ਕੁ ਦੁੱਧ ਪਾਜੂਗੀ?
ਹਾਂਜੀ ਇਹ ਥੱਲੇ 15 ਕਿਲੋ ਪੂਰਾ ਠੰਡਾ ਦੁੱਧ ਹੀ ਆ ਵੀਰੇ, ਤਿਆਰ ਆ 15 ਕਿਲੋ ਤੇ।
ਅੱਛਾ, ਤਿਆਰ ਹੈਗਾ ਇਸ ਟਾਈਮ 15 ਕਿਲੋ। ਚਲੋ ਠੀਕ ਹੈ ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਮੁੱਲ 1.45 ਹੈ ਜੀ, 1.20 ਦੀ ਹਾਂ ਨਾ ਜੀ।
ਕਿੰਨੇ ਦੇਣੀ ਹੈ ਵੀਰੇ? ਚਲੋ ਠੀਕ ਹੈ ਬਾਈ, ਅਗਲੀ ਦਿਖਾਓ ਮੱਝ ਫਿਰ।
ਵੀਰੇ ਆ ਖੋਲੀ,
ਆਹ ਦੇਖੋ ਅਗਲੀ ਮੱਝ, ਇਹਦੀ ਬਾਈ ਨਾਲ ਨਾਲ ਡਿਟੇਲ ਦੱਸੀ ਜਾਓ।
ਇਹ ਵੀਰੇ ਗੱਬਣ ਮੱਝਾਂ ਹੈ ਜੀ ਇਹ।
ਅੱਛਾ, ਗੱਭਣ ਹੈਗੀ ਆ।
ਹਾਂ ਜੀ, ਇਹ ਕੱਢੂ ਲੈ 10 ਦਿਨ ਲੈ ਜਾਣੇ ਵੀਰੇ ਨੇ।
ਕਿੰਨਾ ਕੁ ਟਾਈਮ ਕੱਢਦੀ ਆ? ਅੱਛਾ, 10 ਦਿਨ ਲੈਂਦੀ ਹੈਗੀ ਆ।
ਹਾਂ ਜੀ ਵੀਰੇ,
ਆਹ ਇੱਕ ਵਾਰ ਦੇਖੋ ਮੱਝ ਚੰਗੀ ਹੈਗੀ ਆ, ਲੰਬਾਈ ਲੰਬਾਈ ਵੀ ਚੰਗੀ ਹੈਗੀ ਆ, ਪਿੱਠ ਪੁੱਠ ਵੀ ਚੰਗੀ ਹੈਗੀ ਆ। ਆਹ ਦੇਖੋ ਇੱਕ ਵਾਰੀ, ਸੰਭੀ ਵਾਲੀ ਵੀ ਚੰਗੀ ਆ, ਚੰਗੀ ਹੈਗੀ ਆ ਮੱਝ। ਬਾਈ ਮੋੜ ਲੈ,
ਆ ਨੰਬਰ ਲੈ ਦਿਓ ਵੀਰੇ, ਨੰਬਰ ਲੈ ਦਿਓ ਵੀਰੇ।
ਫੇਸ ਸੁਰ ਇਹਦਾ ਵੀ ਚੰਗਾ। ਬਾਈ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਵੀਰੇ ਮੁੱਲ 1.20 ਹੈ ਜੀ, ਇਹ 1.10 ਦੀ ਦੇ ਦਾਂਗੇ ਆਪਾਂ।
ਕਿੰਨੀ ਦੇਣੀ ਹੈ ਜੀ? ਚਲੋ ਠੀਕ ਹੈ। ਚਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਅਸ਼ੋਕ ਹੈ ਜੀ, ਖੰਨੇ ਦਾ ਹੀ ਰਹਿਣ ਵਾਲਾ ਮੈਂ।
ਬਾਈ ਆਪਣਾ ਨਾਮ ਤੇ ਐਡਰੈਸ ਦੱਸੋ ਜੀ। ਠੀਕ ਹੈ ਜੀ। ਅੱਛਾ ਜੀ, ਤੇ ਮੋਬਾਈਲ ਨੰਬਰ ਭਾਜੀ?
ਹਾਂਜੀ ਹਾਂ, ਮੋਬਾਈਲ ਨੰਬਰ 76966 00071।
ਹਾਂਜੀ, ਠੀਕ ਹੈ ਵੀਰੇ। ਵੀਰੇ ਆਪਣਾ ਵਪਾਰ ਦਾ ਹੀ ਕੰਮ ਹੈ, ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ ਹਾਂ, ਵਪਾਰ ਦਾ। ਹਾਂਜੀ ਹਾਂਜੀ ਬਿਲਕੁਲ।
ਠੀਕ ਹੈ। ਅੱਜ ਵੀਰੇ ਕਿੰਨੀਆਂ ਗਾਈਆਂ ਲਿਆਏ ਹੋ ਮੰਡੀ 'ਚ?
ਅੱਜ ਆਪਾਂ ਤਿੰਨ ਲੈ ਕੇ ਆਏ ਆ।
ਅੱਛਾ, ਤਿੰਨ ਲਿਆਏ ਹੈਗੇ ਹੋ।
ਹਾਂਜੀ ਹਾਂ, ਇੱਕ ਵੇਖੀ।
ਅੱਛਾ, ਇੱਕ ਵਿਕ ਗਈ। ਚਲੋ ਵਧੀਆ ਵੀਰੇ।
ਹਾਂਜੀ ਹਾਂ, ਦੋ ਖੜੀਆਂ ਨੇ ਆਪਣੇ ਕੋਲ।
ਠੀਕ ਹੈ ਵੀਰੇ, ਜਿਹੜੀ ਪਹਿਲੀ ਖੜੀ ਹੈ ਡੱਬੀ ਗਾਂ, ਇਹਦੀ ਡਿਟੇਲ ਦੱਸੋ।
ਇਹ ਡਿਟੇਲ ਹੈਗੀ ਹੈ ਵੀਰੇ, ਇਹ ਦੂਜਾ ਸੂਆ ਬੱਚੀ ਹੈ।
ਅੱਛਾ ਜੀ, ਠੀਕ ਹੈ ਜੀ,
ਹਾਂਜੀ ਹਾਂ, ਠੀਕ ਹੈ। ਪਿਛਲੇ ਸੂਏ ਇਹਨੇ 22 ਲੀਟਰ ਦੁੱਧ ਪਾਇਆ।
ਠੀਕ ਹੈ। ਐਤਕੀ ਬਾਈ?
ਹਾਂ, ਐਤਕੀ ਵੀ ਇੰਨੀ ਉਮੀਦ ਹੈ।
ਅੱਛਾ, ਐਤਕੀ ਵੀ 22 ਤੇ ਹੀ ਦੇ ਦੂਗੀ।
ਜੀ ਜੀ ਜੀ,
ਆ ਦੇਖੋ ਇੱਕ ਵਾਰੀ ਗਾਂ ਚੰਗੀ ਹੈਗੀ ਆ, ਸੰਭੀ ਵਾਲੀ ਵੀ ਚੰਗੀ ਹੈਗੀ ਹੈ ਗਾਂ।
ਬਹੁਤ ਚੰਗੀ ਹੈ ਜੀ। ਹਾਂਜੀ ਹਾਂ ਹਾਂ,
ਫੇਸ ਬਿਊਟੀ ਦੇਖੋ ਇੱਕ ਵਾਰੀ ਗਾਂ ਦੀ, HF breed ਚ ਪੈਂਦੀ ਹੈਗੀ ਹੈ, ਚੰਗੀ ਹੈ ਗਾਂ। ਅਡਰ ਕੁਆਲਿਟੀ ਇੱਕ ਵਾਰ ਤੁਹਾਨੂੰ ਦੁਬਾਰਾ ਦਿਖਾਉਂਦੇ ਆ।
ਇਹਦਾ 1.5
ਅਡਰ ਕੁਆਲਿਟੀ ਦੇਖੋ, ਥਣ ਥੁਣ ਕੱਲਾ ਕੱਲਾ ਗੈਪ ਤੇ ਲੱਗਾ। ਬਾਈ ਕਿੰਨਾ ਕੁ ਟਾਈਮ ਕੱਢਦੀ ਆ?
ਜਮਾ, ਇਹਦਾ ਇੱਕ ਹਫਤਾ ਲੈ ਜੂਗੀ ਇਹ।
ਠੀਕ ਹੈ ਵੀਰੇ। ਵੀਰੇ ਹਫਤੇ ਨੂੰ ਤਾਂ ਫਿਰ ਵਧੀਆ ਬਣੂਗੀ ਥੱਲੋਂ।
ਹਾਂਜੀ ਹਾਂ, ਬਹੁਤ ਜ਼ਿਆਦਾ, ਬਹੁਤ ਵਧੀਆ।
ਠੀਕ ਹੈ ਵੀਰੇ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ 1.5, ਇਹ 90,000 ਦੀ ਦੇ ਦਾਂਗੇ ਲਾਸਟ ਆਪਾਂ।
ਕਿੰਨੇ ਦੇਣੀ ਹੈ ਵੀਰੇ ਲਾਸਟ? ਚਲੋ ਠੀਕ ਹੈ ਵੀਰੇ।
ਹਾਂਜੀ ਹਾਂਜੀ ਜੀ।
ਵੀਰੇ 2 ਨੰਬਰ ਵਾਲੀ ਗਾਂ ਫਿਰ ਤੋਰੋ। ਆ ਦੇਖੋ ਗਾਂ, ਇਹ ਕ੍ਰੋਸ ਬਰੀਡ ਚ ਪੈਂਦੀ ਹੈਗੀ ਆ। ਅਡਰ ਕੁਆਲਿਟੀ ਇਹਦੀ ਵੀ ਚੰਗੀ ਆ। ਬਾਈ ਇਹਦੀ ਪਹਿਲਾਂ ਡਿਟੇਲ ਦੱਸੋ
ਫੜ ਵੀਰੇ। ਇਹਦੀ ਬਾਈ ਜੀ, ਇਹਦਾ ਵੀ ਦੂਜਾ ਸੂਆ, ਠੀਕ ਹੈ ਜੀ।
ਇਹਦੀ। ਠੀਕ ਹੈ ਜੀ, ਹਾਂਜੀ।
ਤੇ ਇਹ ਹੈਗੀ ਹੈ ਆਪਣੀ 10-12 ਦਿਨਾਂ ਦੀ ਸੂਈ ਹੋਈ।
ਅੱਛਾ ਜੀ, ਮਗਰ ਬਾਈ?
ਹਾਂ, ਮਗਰ ਬੱਚਾ।
ਅੱਛਾ, ਮਗਰ ਬੱਚਾ ਆ ਬੱਚਾ।
ਹਾਂਜੀ ਹਾਂ, ਮਗਰ ਬੱਚਾ।
ਠੀਕ ਹੈ ਜੀ। ਕਿੰਨਾ ਕੁ ਦੁੱਧ ਹੈ ਬਾਈ?
14-15 ਲੀਟਰ ਦੁੱਧ ਤਿਆਰ ਹੈ ਇਸਦੇ।
ਠੀਕ ਹੈ ਜੀ। ਇਹ ਕ੍ਰੋਸ ਚ ਪੈਂਦੀ ਹੈ ਨਾ ਬਾਈ?
ਹਾਂਜੀ ਹਾਂ, ਇਹ ਕ੍ਰਾਸ 'ਚ ਪੈਂਦੀ ਹੈ।
ਆ ਇੱਕ ਵਾਰ ਦੇਖੋ, 14-15 ਕਿਲੋ ਦੁੱਧ ਤਿਆਰ ਹੈ। ਅਡਰ ਕੁਆਲਿਟੀ ਦੇਖੋ ਚੰਗੀ ਹੈ, ਥਣ ਵੀ ਕੱਲਾ ਕੱਲਾ ਪੂਰੇ ਗੈਪ ਤੇ ਲੱਗਾ ਹੋਇਆ।
ਜੀ, ਬਹੁਤ ਚੰਗੀ ਹੈ ਜੀ ਇਹ ਵੀ, ਬਹੁਤ ਜ਼ਿਆਦਾ।
ਲੰਬਾਈ ਲੰਬੂਈ ਇਹਦੀ ਵੀ ਚੰਗੀ ਹੈ, ਸ਼ਾਈਨਿੰਗ ਇਹਦੀ ਵੀ ਚੰਗੀ ਆ। ਬਾਈ ਕਿੰਨਾ ਕੁ ਦੁੱਧ ਕਰੂਗੀ ਤੁਹਾਡੇ ਹਿਸਾਬ ਨਾਲ?
ਦੁੱਧ ਦੇ ਦੂਗੀ ਜੇ ਇਹਦੀ ਸੇਵਾ ਚੰਗੀ ਤਰ੍ਹਾਂ ਹੋ ਜਾਵੇ ਤਾਂ ਇਹ 18 19 ਨੂੰ ਹੱਥ ਲਾ ਦੂ।
ਹਾਂਜੀ, ਅੱਛਾ, 18 19 ਦੇ ਦੂਗੀ।
ਹਾਂਜੀ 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 ਹਾਂ, ਇਸ ਟਾਈਮ ਇਹਦੀ 75,000, ਇਹ ਆਪਾਂ 60,000 ਦੀ ਦੇ ਦਾਂਗੇ।
ਇਸ ਟਾਈਮ ਬਾਈ 14 15 ਹੈਗਾ। ਠੀਕ ਹੈ ਵੀਰੇ, ਇਹਦੀ ਕੀ ਡਿਮਾਂਡ ਕਰਦੇ ਹੋ? ਇਹ ਕਿੰਨੇ ਦੇਣੀ ਹੈ ਵੀਰੇ? ਚਲੋ ਠੀਕ ਹੈ ਵੀਰੇ।
ਹਾਂਜੀ ਹਾਂਜੀ।
ਬਾਈ ਇੱਕ ਵਾਰ ਆਪਣਾ ਮੋਬਾਈਲ ਨੰਬਰ ਫੇਰ ਦੱਸੋ।
76966 00071।
ਹਾਂਜੀ, ਠੀਕ ਹੈ ਬਾਈ, ਧੰਨਵਾਦ ਭਾਜੀ।
Thank you ਭਾਜੀ।
ਭਾਜੀ ਬਾਈ ਆਪਣਾ ਨਾਮ ਤੇ ਐਡਰੈਸ ਦੱਸੋ।
ਸਤਿ ਸ੍ਰੀ ਅਕਾਲ ਵੀਰ ਜੀ, ਮੇਰਾ ਨਾਮ ਸਮਿਤ ਹੈ ਵੀਰੇ, ਉੱਚਾ ਪਿੰਡ ਸੰਘੋਲ ਆਪਣਾ ਪਿੰਡ।
ਠੀਕ ਹੈ ਜੀ, ਠੀਕ ਹੈ ਬਾਈ, ਮੋਬਾਈਲ ਨੰਬਰ ਦੱਸਿਓ।
ਮੋਬਾਈਲ ਨੰਬਰ 8264863136।
ਠੀਕ ਹੈ ਬਾਈ। ਬਾਈ ਇੱਕੋ ਹੀ ਮਾਈ ਲਾਇਓ ਅੱਜ?
ਇੱਕੇ ਲਿਆਏ ਵੀਰੇ।
ਅੱਛਾ ਠੀਕ ਹੈ। ਆ ਦੇਖੋ ਇੱਕ ਵਾਰ ਤੋਰ ਲੈ ਬਾਈ ਮਾਈ, ਦੇਖੋ ਇੱਕ ਵਾਰੀ ਪਿੱਠ ਪੁੱਠ ਦੇਖੋ ਮਾਈ ਦੀ ਚੰਗੀ ਆ। ਥਣ ਦੇਖੋ ਕੱਲਾ ਕੱਲਾ ਲੱਗਾ ਪੂਰੇ ਗੈਪ ਤੇ, ਚੰਗੀ ਹੈਗੀ ਹੈ ਬਾਈ। ਨੀਲੀ ਰਾਵੀ ਕ੍ਰੋਸ ਚ ਪੈਂਦੀ ਆ।
ਹਾਂਜੀ ਵੀਰੇ।
ਬਾਈ ਇਹਦੀ ਡਿਟੇਲ ਦੱਸੋ।
ਡਿਟੇਲ ਪਹਿਲੇ ਸੂਏ ਵੀਰੇ, 13 ਕਿਲੋ ਦੁੱਧ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਮਗਰ ਬਾਈ ਕੀ ਹੈ ਇਹਦੇ?
ਹਾਂਜੀ, ਮਗਰ ਕੱਟੀ ਹੈ।
ਅੱਛਾ, ਮਗਰ ਕੱਟੀ ਹੈਗੀ ਆ। 13 ਕਿਲੋ ਬਾਈ ਦੁੱਧ ਹੈਗਾ ਇਸ ਟਾਈਮ।
ਹਾਂਜੀ ਹਾਂ, ਦੁੱਧ ਕਰੂਗੀ 15 ਕਿਲੋ।
ਕਿੰਨਾ ਕਰ ਜੂਗੀ ਬਾਈ? ਅੱਛਾ ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ?
ਡਿਮਾਂਡ 1.5 ਲੱਖ ਹੈ,
ਕਿੰਨੇ ਦੇਣੀ ਹੈ ਵੀਰੇ?
ਦੇ ਦੇਂਗੇ 1.40 ਦੀ।
ਅੱਛਾ, ਦੇ ਦੋਗੇ ਬਾਈ? ਚਲੋ ਠੀਕ ਹੈ ਬਾਈ। ਇੱਕ ਵਾਰ ਆਪਣਾ ਮੋਬਾਈਲ ਨੰਬਰ ਫੇਰ ਦੱਸਿਓ। ਹਾਂਜੀ, ਐਡਰੈਸ ਵੀ ਦੱਸ ਦਿਓ।
8264863136। ਐਡਰੈਸ ਸੰਘੋਲਾ ਪਿੰਡ ਆਪਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਠੀਕ ਹੈ, ਧੰਨਵਾਦ ਭਾਜੀ, ਧੰਨਵਾਦ ਜੀ।
ਧੰਨਵਾਦ।
ਚੱਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸੋ।
ਖੰਨਾ ਸ਼ਹਿਰ ਹੈ ਵੀਰੇ ਆਪਣਾ।
ਠੀਕ ਹੈ ਜੀ।
ਹਾਂ, ਖੰਨੇ ਮੰਡੀ ਤੋਂ 2 ਕਿਲੋਮੀਟਰ ਤੇ ਪਿੰਡ ਆ ਆਪਣਾ ਨਾਲ ਖੰਨਾ ਜੀ, ਖੰਨੇ ਮੰਡੀ ਲੱਗਦੀ ਹੈ।
ਪਿੰਡ ਕਿਹੜਾ ਵੀਰੇ? ਅੱਛਾ ਠੀਕ ਹੈ ਵੀਰੇ, ਠੀਕ ਹੈ। ਬਾਈ ਆਪਣਾ ਮੋਬਾਈਲ ਨੰਬਰ?
ਹਾਂ, 98777 25942।
ਹਾਂਜੀ, ਠੀਕ ਹੈ ਬਾਈ। ਆਪਣਾ ਵਪਾਰ ਦਾ ਹੀ ਕੰਮ ਹੈ?
ਵਪਾਰ ਦਾ ਕੰਮ ਹੈ ਵੀਰੇ, ਸੇਲ ਪਰਚੇਜ ਦਾ, ਆਉਂਦੇ ਰਹਿੰਦੇ ਕੰਮ ਆਪਣੇ ਕੋਲ।
ਅੱਛਾ ਠੀਕ ਹੈ ਵੀਰੇ। ਵੀਰੇ ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ ਹਾਂਜੀ, ਹੁੰਦੇ ਨੇ ਵੀਰੇ।
ਠੀਕ ਹੈ। ਅੱਜ ਵੀਰੇ ਇੱਕੋ ਹੀ ਗਾਂ ਲਿਆਏ ਹੋ?
ਹਾਂ, ਇੱਕ ਜਾਂ ਦੋ ਸੀਗੀਆਂ ਵੀਰੇ, ਵੇਚਤੀ ਇੱਕ। ਹਾਂ, ਇਹ ਸੂਈ ਹੋਈ ਵੈੜ ਆਈ, ਰਾਤ ਸੂਈ ਹੈ, ਮਗਰ ਬੱਚੀ ਆਈ।
ਅੱਛਾ, ਆ ਵੀ ਚੰਗੀ ਲਿਆਏ ਹੋ ਵੀਰੇ। ਠੀਕ ਹੈ ਵੀਰੇ। ਅੱਛਾ, ਮਗਰ ਵੱਛੀ ਹੈਗੀ ਆ। ਆ ਵੱਛੀ ਹੈ ਬਾਈ ਮਗਰ, ਰਾਤ ਦੀ ਸੂਈ ਹੈ।
ਹਾਂਜੀ ਹਾਂ ਹਾਂ, ਮਗਰ ਬੱਚੀ ਹੈ, ਰਾਤ ਸੂਈ, ਜੇਰ ਜੂਰ ਪੈ ਗਈ, ਓਕੇ, ਸਾਰੀ ਗੱਲ ਦੀ ਗਾਰੰਟੀ ਆਪਣੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਇੱਕ ਵਾਰੀ ਚੰਗੀ ਹੈਗੀ ਆ।
ਇੱਧਰ ਲੈ ਆਈ, ਇੱਧਰ ਲੈ, ਇੱਧਰ ਇੱਧਰ।
ਥਣ ਥੁਣ ਵੀ ਕੱਲਾ ਕੱਲਾ ਗੈਪ ਤੇ ਲੱਗਾ। ਕੱਦ ਵਜਨ ਵੀ ਇਹਦਾ ਪੂਰਾ ਚੰਗਾ ਹੈਗਾ। ਬਾਈ ਕਿੰਨਵੇਂ ਸੂਏ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਜੀ।
ਪਿਛਲੇ ਸੂਏ ਬਾਈ ਕਿੰਨਾ ਦੁੱਧ ਪਾਇਆ?
ਇਹਨੇ ਵੀਰੇ 40 ਲੀਟਰ ਪਾਇਆ, 40 ਲੀਟਰ ਨੂੰ ਆਰਾਮ ਨਾਲ ਹੱਥ ਪਾਉ ਵੀਰੇ।
ਅੱਛਾ, ਐਤਕੀ ਬਾਈ?
ਹਾਂ ਹਾਂ ਹਾਂ।
ਅੱਛਾ ਠੀਕ ਹੈ, ਉਹਦਾ ਚੰਗੀ ਹੈ ਵੀਰੇ, ਕੱਦ ਵਜਨ ਪੂਰਾ ਹੈਗਾ। ਬਾਈ ਇਹਦੀ ਡਿਮਾਂਡ ਕੀ ਕਰਦੇ ਹੋ
ਮਾਨ ਵੀਰੇ 1,60,000 ਮੰਗਦੇ,
ਤੇ ਕਿੰਨੇ ਦੇਣੀ ਆ?
1.40 ਦੇ ਦਾਂਗੇ।
ਅੱਛਾ, ਦੇ ਦੋਗੇ ਵੀਰੇ?
ਹਾਂ ਦੇ
ਚਲੋ ਠੀਕ ਹੈ ਬਾਈ। ਇੱਕ ਵਾਰ ਆਪਣਾ ਮੋਬਾਈਲ ਨੰਬਰ ਫੇਰ ਦੱਸੋ।
98777 25942।
ਠੀਕ ਹੈ, ਧੰਨਵਾਦ ਭਾਜੀ।
ਓਕੇ ਭਾਈ।
ਚਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਕੁਲਜੀਤ ਸਿੰਘ, ਪਿੰਡ ਬੜਵਾਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਠੀਕ ਹੈ ਬਾਈ, ਇੱਕ ਵਾਰ ਮੋਬਾਈਲ ਨੰਬਰ ਦੱਸੋ।
9916915315।
ਠੀਕ ਹੈ ਬਾਈ, ਵਪਾਰ ਦਾ ਹੀ ਕੰਮ ਹੈ ਆਪਣਾ?
ਹਾਂਜੀ ਹਾਂਜੀ, ਹੁਣ ਆ ਵੀਰ।
ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਆ? ਠੀਕ ਹੈ ਬਾਈ, ਕਿੰਨੀਆਂ ਮੱਝਾਂ ਲਿਆਏ ਹੋ ਅੱਜ?
ਅੱਜ ਹੈਗੇ 5-6 ਵੀਰ।
ਅੱਛਾ ਇਹ ਦੱਸੋ।
ਇਹ ਵੀ ਦੂਏ ਸੂਏ ਸੂਣਾ ਨੇ, ਹਜੇ 5 ਦਿਨ ਪੈਂਡਿੰਗ ਆ ਯਾਰ।
ਠੀਕ ਹੈ, ਅੱਛਾ ਠੀਕ ਹੈ ਜੀ। ਇੱਕ ਵਾਰ ਦੇਖੋ ਥਣ ਥੁਣ ਦੇਖੋ, 5 ਦਿਨਾਂ ਨੂੰ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਗੀ।
ਹਾਂਜੀ ਹਾਂਜੀ ਹਾਂ।
ਬਾਈ ਪਹਿਲੇ ਸੂਏ ਕਿੰਨਾ ਦੁੱਧ ਪਾਇਆ?
ਨਹੀਂ, 13 ਕਿਲੋ।
ਐਤਕੀ ਕਿੰਨਾ ਦੇ ਦੂਗੀ ਬਾਈ?
ਕਿਲੋ ਦੇ ਕਿਲੋ ਵਧਾ ਦੂ, ਬਾਕੀ ਸੇਵਾ 'ਤੇ ਡਿਪੈਂਡ ਆ।
ਅੱਛਾ ਠੀਕ ਹੈ, ਮਤਲਬ 13 ਤਾਂ ਦੇ ਦੂਗੀ।
ਹਾਂਜੀ ਹਾਂ।
ਠੀਕ ਹੈ ਬਾਈ, ਤੋਰ ਲੈ ਇੱਕ ਵਾਰੀ।
ਤੋਰਾ।
ਹਾਂਜੀ ਹਾਂਜੀ।
ਮੱਝ ਦੇਖੋ ਚੰਗੀ ਹੈਗੀ ਆ।
ਆ ਜਾ।
ਇੱਕ ਮੱਝ ਦੀ ਫੇਸ ਬਿਊਟੀ ਦੇਖੋ, ਚੰਗੀ ਹੈ ਮੱਝ, ਸਿਰ ਵੀ ਇਹਦਾ ਚੰਗਾ ਹੈਗਾ, ਕੱਦ ਵਜਨ ਪੂਰਾ ਹੈਗਾ।
ਆ ਦੇਖੀ ਭਾਈ।
ਪਿੱਠ ਦੇਖੋ ਇੱਕ ਵਾਰੀ ਮੱਝ ਦੀ, ਆਹ ਦੇਖੋ ਇੱਕ ਵਾਰੀ, ਤੋਰਾ ਵੀ ਮੱਝ ਦਾ ਚੰਗਾ। ਬਾਈ ਮੋੜ ਲੈ,
ਆ ਪੁੱਤ।
ਚੰਗੀ ਹੈਗੀ ਆ ਮੱਝ। ਬਾਈ ਇਹਦੀ ਕੀ ਡਿਮਾਂਡ ਕਰਦੇ ਹੋ, ਕਿੰਨੇ ਹੀ ਦੇਣੀ ਹੈ ਵੀਰੇ?
ਡਿਮਾਂਡ 1.5 ਲੱਖ ਰੁਪਏ ਮੁੱਲ ਆ ਵੀਰ, 1.35 ਦੇ ਦੂੰਗਾ ਵੀਰ।
ਚਲੋ ਠੀਕ ਹੈ, ਬੰਨ ਲੈ ਬਾਈ। ਚੰਗੀ ਹੈ ਮੱਝ, ਪਿੱਠ ਪੁੱਠ ਵੀ ਚੰਗੀ ਆ। ਬਾਈ 2 ਨੰਬਰ ਵਾਲੀ ਮੱਝ ਦੀ ਡਿਟੇਲ ਦੱਸੋ।
ਇਹ ਫਲੋਰ ਕੱਟੀ ਆ ਇਹ, ਬਹੁਤ ਆਂਦਾ ਯਾਰ, ਹਜੇ ਸੂਈ ਆ ਬਸ 2-4 ਦਿਨ ਦੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਅੱਛਾ, ਮਗਰ ਬਾਈ ਕੀ ਹੈ ਇਹਦੇ?
ਹਾਂਜੀ, ਮਗਰ ਇਹਦੇ ਕੱਟੀ ਆ ਵੀਰ।
ਠੀਕ ਹੈ, ਥਣ ਥੁਣ ਚੰਗਾ ਲੱਗਾ ਹੈਗਾ ਕੱਲਾ ਗੈਪ ਤੇ।
ਹਾਂਜੀ, ਮਗਰ ਮੈਂ
ਕਿੰਨੀ ਕੁ ਬੋਲੀ ਹੈ ਬਾਈ?
ਬੋਲੀ ਹੈਗੀ 9-10 ਕਿਲੋ ਵੀਰ,
ਠੀਕ ਹੈ, ਕਿੰਨਾ ਕਰ ਜੂਗੀ ਦੁੱਧ?
ਕਰ ਦੂਗੀ 12-13 ਕਿਲੋ ਵੀਰ।
ਠੀਕ ਹੈ ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ, ਕਿੰਨੇ ਹੀ ਦੋਗੇ?
ਇਹਦਾ ਵੀ ਡੇਢ ਮੰਗਦੇ ਵੀਰ, ਕਰ ਦੇਂਗੇ ਮਾਨਤਾਨ ਮੌਕੇ ਪਰ ਯਾਰ।
ਚਲੋ ਕਰ ਦੋਗੇ। ਇਹ ਵੀ ਬਾਈ ਇੱਕ ਵਾਰ ਤੋੜ ਲਓ,
ਵਪਾਰੀ ਵੀਰ ਆਪਣੇ ਵੀਰੇ ਮਾਨਪੁਰ ਸਾਈ ਨਾਲ ਦੀ ਨਾਲ ਕਰਾਈ ਜਾਓ।
ਆ ਵੀ ਚੰਗੀ ਹੈਗੀ ਆ।
ਜਿਹੜੇ ਪਸ਼ੂਆਂ ਦੇ ਸਾਈ ਬਿਆਨੇ ਸੌਦੇ ਹੋਈ ਜਾਂਦੇ ਨੇ ਤਾਂ ਨਾਲ ਦੇ ਨਾਲ ਵਪਾਰੀ ਵੀਰ ਆਪਣੇ ਵੀਰੇ ਮਾਨਪੁਰ ਸਾਈ ਕਰਾਈ।
ਮਗਰ ਬਾਈ ਕਹਿੰਦਾ ਕੱਟੀ ਆ ਰਹੀ, ਕੱਟੀ ਨਾਲ ਸਿਰ ਸੁਰ ਇਹਦਾ ਵੀ ਚੰਗਾ। ਬਾਈ ਪਹਿਲੇ ਸੂਏ ਸੂਈ ਆ?
ਹਾਂਜੀ ਹਾਂਜੀ, ਦੋ ਦੰਦ ਦਾ।
ਅੱਛਾ ਠੀਕ ਹੈ, ਪਹਿਲਾਂ ਨਾ ਦੋ ਦੰਦ ਆ, ਕੱਦ ਵਜਨ ਪੂਰਾ ਚੰਗਾ ਹੈਗਾ। ਆ ਦੇਖੋ ਇੱਕ ਵਾਰੀ ਪਿੱਠ ਦੇਖੋ, ਪੂਰੀ ਚੰਗੀ ਹੈਗੀ ਆ, ਥਣ ਥੁਣ ਕੱਲਾ ਕੱਲਾ ਲੱਗਾ ਗੈਪ ਤੇ,
ਆ ਪੁੱਤ,
ਚੰਗੀ ਆ ਮੱਝ।
ਉਹਨੂੰ ਕਹਿ ਦੇਣਾ ਮੈਂ ਖਿੱਲਾ ਵੱਢ ਲੈ ਗਿਆ।
ਆਪਣਾ ਨਾਮ ਤੇ ਐਡਰੈਸ ਦੁਬਾਰਾ ਦੱਸੋ।
ਨਾਮ ਕੁਲਜੀਤ ਸਿੰਘ ਹੈ ਵੀਰ, ਪਿੰਡ ਬੜਵਾਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, 99169 15315।
ਠੀਕ ਹੈ, ਮੋਬਾਈਲ ਨੰਬਰ ਵੀਰੇ? ਠੀਕ ਹੈ, ਧੰਨਵਾਦ ਭਾਜੀ, Okay.
ਹਾਂਜੀ, thank you.